ਐਸਜੀਪੀਸੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! पुलिस को आगे करती है। ਨਿਹਾਲ!
Chandigarh police ਕਿਸੇ ਵਹਿਮ ਚ ਨਾ ਰਵੇ। ਆਪਣਾ ਕੋਈ ਭੁਲੇਖਾ ਹੈਗਾ Chandigarh police ਦਾ? ਮਾੜਾ ਜਿਹਾ ਰਸਤਾ ਦਿਖਾਇਓ ਜਿਹੜੇ ਅਫਸਰ ਬੈਠੇ ਆ, ਸ਼ਕਲਾਂ ਦੇਖ ਲਿਓ। ਇਹ ਨਿਆਣੇ ਅਫਸਰ ਲੱਗਣ ਵਾਲੇ ਐ। ਇਹਨਾਂ 'ਚ ਕੋਈ ਜੱਜ ਬੈਠਾ, ਕੋਈ ਬਿਊਰੋਕਰੇਟ ਬੈਠਾ, ਕੋਈ ਸਾਇੰਟਿਸਟ ਬੈਠਾ। ਇਹ ਕੋਈ ਦਿਹਾੜੀਦਾਰ ਨਹੀਂ ਹੈ, ਇਹ ਹਿੰਦੁਸਤਾਨ ਦਾ ਭਵਿੱਖ ਹੈ। ਇਹ ਜਿਹੜੇ ਤੁਸੀਂ 26 27 ਸਾਲ ਦੇ ਆਈਪੀਐਸ ਲੱਗਦੇ ਹੋ, ਐਚਸੀਐਸ ਲੱਗਦੇ ਹੋ, ਇਹ ਨਿਆਣੇ ਉਹੀ ਬੈਠੇ ਨੇ। ਤੁਹਾਡਾ ਵਹਿਮ ਦੂਰ ਕਰ ਦਿਆਂਗੇ। ਅਸੀਂ ਆਪਣੇ ਜਾਬਤੇ ਦੇ ਵਿੱਚ, ਅਨੁਸ਼ਾਸਨ ਦੇ ਵਿੱਚ ਇਹ ਪ੍ਰੋਟੈਸਟ ਕਰ ਰਹੇ ਹਾਂ। ਸਾਡਾ ਫੰਡਾਮੈਂਟਲ ਰਾਈਟ ਹੈ। ਇਹ ਦੇਸ਼ ਦਾ ਸੰਵਿਧਾਨ ਸਾਨੂੰ ਰਾਈਟ ਦਿੰਦਾਗਾ। ਅਗਰ Chandigarh police ਦਾ ਮਨ ਦੇ ਵਿੱਚ ਕੋਈ ਵਹਿਮ ਹੈ ਤੇ ਆਪਣੇ ਵਹਿਮ ਨੂੰ ਕੱਢ ਲਵੇ। ਅਸੀਂ ਪੁਲਿਸ ਦੀ ਗੁੰਡਾਗਰਦੀ ਨਹੀਂ ਚੱਲਣ ਦੇਵਾਂਗੇ।
ਔਰ ਆਪਾਂ ਨਹੀਂ ਕਰਨੀ।
ਸੋ ਨਿਹਾਲ! ਸਤਿ ਸ੍ਰੀ ਅਕਾਲ।
ਮੇਰੇ ਭਰਾ ਇੱਥੇ ਬੈਠੇ ਆ, ਮੇਰੀਆਂ ਭੈਣਾਂ ਇੱਥੇ ਬੈਠੀਆਂ, ਸਾਰੇ ਦੋਸਤ ਇੱਥੇ ਬੈਠੇ ਆ। ਦੋਸਤੋ, ਤਕੜੇ ਹੋ ਕੇ, ਇਹ ਲੜਾਈ ਕੰਧ ਤੇ ਲਿਖੀ ਹੋਈ ਹੈ ਕਿ ਆਪਾਂ ਜਿੱਤਣ ਜਾ ਰਹੇ ਹਾਂ। ਤੇ ਪੁਲਿਸ ਨੂੰ ਵੀ ਅਸੀਂ ਕਹਿ ਦਿੰਦੇ ਆ ਕਿ ਤੁਹਾਡੇ ਨਿਆਣੇ ਵੀ ਇੱਥੇ ਪੜ੍ਹਦੇ ਆ, ਇਹ ਲੜਾਈ ਤੁਹਾਡੇ ਨਿਆਣਿਆਂ ਵਾਸਤੇ ਹੈ। ਜਿਹੜੇ ਹਵਲਦਾਰ ਇੱਥੇ ਖੜੇ ਆ, ਤੁਹਾਡੇ ਨਿਆਣੇ ਕੱਲ੍ਹ ਨੂੰ ਇੱਥੇ ਸਸਤੀ ਪੜ੍ਹਾਈ ਲੈ ਸਕਣ, ਇਹ ਲੜਾਈ ਉਸ ਚੀਜ਼ ਵਾਸਤੇ ਲੜੀ ਜਾ ਰਹੀ ਹੈ। ਕੱਲ੍ਹ ਨੂੰ ਤੁਹਾਡੇ ਬੱਚੇ ਇੱਥੇ ਪੜ੍ਹ ਸਕਣ, ਇਹ ਲੜਾਈ ਉਸ ਲਈ ਲੜੀ ਜਾ ਰਹੀ ਹੈ ਕਿ Chandigarh police ਸਾਡੇ ਨਾਲ ਕੋਆਪਰੇਟ ਕਰੇ, ਸਾਡੇ ਨਾਲ ਸੰਘਰਸ਼ ਨਾ ਕਰੇ।
ਲੜਾਂਗੇ, ਜਿੱਤਾਂਗੇ, ਲੜਾਂਗੇ, ਜਿੱਤਾਂਗੇ।
ਬਹੁਤ ਸਾਰੇ ਫੋਨ ਆਏ ਹੁਣ ਕਿ ਆਂਦੇ ਜੀ ਉੱਥੇ ਮੁੰਡਿਆਂ ਨੇ ਗਾਹ ਪਾਇਆ ਹੋਇਆ। ਮੈਂ ਸਿਰਫ ਦੱਸਣੇ ਆਇਆ, ਸਾਡੀਆਂ ਬੱਚੀਆਂ ਜਾਂ ਕਹ ਲਓ ਭੈਣਾਂ ਮੇਰੀਆਂ ਛੋਟੀਆਂ ਖੜੇ ਨੇ, ਅਸੀਂ ਕੋਈ ਗਾਹ ਨਹੀਂ ਪਾਇਆ। ਅਸੀਂ ਹੱਕ ਲਈ ਆਏ ਆ। ਸਾਡੇ ਮੁੰਡਿਆਂ ਨੂੰ, ਸਾਡੇ ਬੱਚਿਆਂ ਨੂੰ ਅੰਦਰ ਨਹੀਂ ਆਉਣ ਦੇ ਰਹੇ ਸੀ, ਆ ਕੇ ਆਪਾਂ ਬਹਿ ਗਏ। ਹੁਣ ਸਾਡੇ ਪੰਜ ਬੰਦੇ ਚੌਂਕੀ 'ਚ ਬੁਲਾਇਆ ਉਹਨਾਂ ਨੇ, ਉਹ ਗੱਲ ਕਰਨ ਗਏ ਨੇ। ਸਾਡਾ ਇੱਕੋ ਹੀ ਕਾਰਨ ਹੈ, ਜੋ ਨਾਰੇ ਲੱਗ ਰਹੇ ਸੀ ਹੁਣ ਬਾਅਦ 'ਚ ਵੀ ਲੱਗਣਗੇ, ਇਹ ਤੋਂ ਬਾਅਦ ਵੀ ਤੁਸੀਂ ਵੇਖ ਰਹੇ ਹੋ ਅਸੀਂ ਜਾਪ ਵੀ ਕਰਨਾ ਹੈ। ਅਸੀਂ ਇੱਕੋ ਗੱਲ ਕਹਿ ਰਹੇ ਹਾਂ ਕਿ university ਸਾਡੀ ਹੈ, ਸਾਡੀ ਰਹਿਣ ਦਿਓ। ਜੇ ਤੁਸੀਂ ਖੋਹਣ ਦੀ ਕੋਸ਼ਿਸ਼ ਕਰੋਗੇ ਤਾਂ ਖੋਹਣ ਨਹੀਂ ਦੇਣੀ ਆਪਾਂ।
ਔਰ ਇਹੀ ਗੱਲ ਅਸੀਂ ਕੱਲ ਕਰਨੀ ਹੈ। ਮੈਂ ਸਿਰਫ ਪੂਰੇ ਮੀਡੀਆ ਨੂੰ, punjabi ਜਗਤ ਨੂੰ ਔਰ ਦੇਸ਼ ਨੂੰ ਦੱਸਣਾ ਚਾਹੁੰਦਾ ਕਿ ਸਭ ਜਾਬਤੇ 'ਚ ਨੇ, ਸਭ ਆਪਦੇ ਹੱਕ ਦੀ ਗੱਲ ਕਰ ਰਹੇ ਨੇ। ਅਸੀਂ ਕੋਈ ਧੱਕਾ ਨਹੀਂ ਕਰ ਰਹੇ, ਕੋਈ ਲਾਅ ਐਂਡ ਆਰਡਰ ਨਹੀਂ ਤੋੜ ਰਹੇ। ਇਹ ਤੋੜਨਗੇ, ਸਾਡੇ ਸਿਰ ਪਾਉਣਗੇ, ਤਾਂ ਅਸੀਂ ਤੁਹਾਨੂੰ ਆਹ ਗੱਲ ਦੱਸ ਰਹੇ। ਅਸੀਂ ਆਪ ਦੀ ਗੱਲ ਕਰ ਰਹੇ ਹਾਂ, ਅਸੀਂ ਆਪ ਦੀ university ਦੀ ਆਜ਼ਾਦੀ ਦੀ ਗੱਲ ਕਰ ਰਹੇ ਹਾਂ ਕਿ ਸਾਡੀ university ਗੁਲਾਮ ਨਾ ਬਣਾਈ ਜਾਵੇ, ਉਹ ਜਿਵੇਂ ਸੀ ਉਹ ਸਟੇਟਸ ਰਵੇ ਤੇ ਚਾਰ ਬੰਦੇ ਸਾਡੇ ਜਿਹੜੇ ਕੌਂਸਲ ਦੇ ਹੁੰਦੇ ਨੇ, ਉਹਨਾਂ ਨੂੰ ਜਿਹੜੇ ਨੋਮੀਨੇਟਡ 36 ਬੰਦੇ ਨੇ ਉਹਨਾਂ 'ਚ ਐਡ ਕੀਤਾ ਜਾਵੇ, ਚਾਰ ਉਹ ਵੀ ਗਿਣੇ ਜਾਣ। ਮਨਜ਼ੂਰ ਆ ਸਾਰਿਆਂ ਨੂੰ ਇਹ ਗੱਲ?
ਮਨਜ਼ੂਰ ਆ ਜੀ।
ਮੈਂ ਇੱਕ ਮੇਰੀ ਬੇਨਤੀ ਮੰਨਿਓ, ਜੇ ਜਾਬਤੇ 'ਚ ਰਹਿਣਾ, ਕੁਝ ਵੀ ਗੱਲ ਇਹੋ ਜਿਹੀ ਨਹੀਂ ਕਰਨੀ ਜਿਹਦੇ ਨਾਲ ਕੋਈ ਮਸਲਾ ਹੋਵੇ, ਕਿਉਂਕਿ ਇਹਨਾਂ ਦੀ ਕੋਸ਼ਿਸ਼ ਹੈ ਕਿ ਆਪਣਾ ਹੱਕੀ ਸੰਘਰਸ਼ ਉਹਨੂੰ ਇਹ ਲਾਅ ਐਂਡ ਆਰਡਰ ਦਾ ਮਸਲਾ ਬਣਾ ਦੇਣ। ਇਹ ਨਹੀਂ ਬਣਾਉਣਾ ਆਪਣਾ। ਫਿਰ ਆਪਣੇ ਬੰਦੇ ਫੜੇ ਜਾਣ, ਫਿਰ ਕਹਿਣਗੇ ਵੇਖੋ ਜੀ ਮੁੰਡੇ ਆ ਹਿੰਸਾ ਕਰਤੀ, ਹੁਣ ਆਪਾਂ ਉਹਨਾਂ ਨੂੰ ਛਡਾਉਣ ਤੇ ਲੱਗ ਜਾਈਏ। ਆਪਾਂ ਆਪਦਾ ਏਮ ਸਿੱਧਾ ਰੱਖਣਾ। ਔਰ ਮੈਂ ਬਾਕੀਆਂ ਨੂੰ ਵੀ ਦੱਸ ਦਿਆਂ, ਪੁਲਿਸ ਨੂੰ ਵੀ ਕਹਿ ਦਿਆਂ, ਸਾਡਾ ਨਾ ਕੋਈ ਇਰਾਦਾ ਸੀ ਨਾ ਹੈ। ਜੇ ਕੁਝ ਕੀਤਾ ਤਾਂ ਉਹਦੇ ਜ਼ਿੰਮੇਦਾਰ ਤੁਸੀਂ ਹੋਵੋਗੇ, ਆ ਚੰਡੀਗੜ੍ਹ ਪ੍ਰਸ਼ਾਸਨ ਹੋਊਗਾ, ਜਾਂ ਪੰਜਾਬ ਤੋਂ ਆਉਂਦੇ ਲੋਕਾਂ ਨੂੰ ਰੋਕਿਆ ਤਾਂ ਸਾਡਾ ਮੁੱਖ ਮੰਤਰੀ ਹੋਊਗਾ। Be careful. ਅਸੀਂ ਦੱਸ ਰਹੇ ਹਾਂ ਇੱਥੇ ਬਹਿ ਕੇ, ਇਹ ਉਹ ਲੋਕ ਨੇ ਜਿਹੜੇ ਤਕਦੀਰਾਂ ਬਦਲਦੇ ਨੇ ਦੇਸ਼ਾਂ ਦੀਆਂ ਤੇ ਪ੍ਰਦੇਸ਼ਾਂ ਦੀਆਂ ਤੇ ਕੌਮਾਂ ਦੀਆਂ। ਖਬਰਦਾਰ ਰਹੋ ਜੇ ਕਿਸੇ ਨੇ ਕੋਈ ਵੀ ਹੋਰ ਕਿਸੇ ਨੇ ਗਲਤ ਹਰਕਤ ਕੀਤੀ ਤੇ ਸਾਡੇ ਤੇ ਪਾਉਣ ਦੀ ਕੋਸ਼ਿਸ਼ ਕੀਤੀ, ਅਸੀਂ ਜ਼ਾਬਤੇ 'ਚ ਹੈ।
ਐਸਜੀਪੀਸੀ ਮੁਰਦਾਬਾਦ।
ਮੁਰਦਾਬਾਦ, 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 ਮੁਰਦਾਬਾਦ। ਪੁਲਿਸ को आगे करती है। ਨਿਹਾਲ। ਸਤਿ ਸ੍ਰੀ ਅਕਾਲ।
Chandigarh police ਕਿਸੇ ਵਹਿਮ ਚ ਨਾ ਰਵੇ। ਆਪਣਾ ਕੋਈ ਭੁਲੇਖਾ ਹੈਗਾ ਚੰਡੀਗੜ੍ਹ ਪੁਲਿਸ ਦਾ? ਮਾੜਾ ਜਿਹਾ ਰਸਤਾ ਦਿਖਾਇਓ ਜਿਹੜੇ ਅਫਸਰ ਬੈਠੇ ਆ, ਸ਼ਕਲਾਂ ਦੇਖ ਲਿਓ। ਇਹ ਨਿਆਣੇ ਅਫਸਰ ਲੱਗਣ ਵਾਲੇ ਐ। ਇਹਨਾਂ 'ਚ ਕੋਈ ਜੱਜ ਬੈਠਾ, ਕੋਈ ਬਿਊਰੋਕਰੇਟ ਬੈਠਾ, ਕੋਈ ਸਾਇੰਟਿਸਟ ਬੈਠਾ। ਇਹ ਕੋਈ ਦਿਹਾੜੀਦਾਰ ਨਹੀਂ ਹੈ, ਇਹ ਹਿੰਦੁਸਤਾਨ ਦਾ ਭਵਿੱਖ ਹੈ। ਇਹ ਜਿਹੜੇ ਤੁਸੀਂ 26 27 ਸਾਲ ਦੇ ਆਈਪੀਐਸ ਲੱਗਦੇ ਹੋ, ਐਸਸੀਐਸ ਲੱਗਦੇ ਹੋ, ਇਹ ਨਿਆਣੇ ਉਹੀ ਬੈਠੇ ਨੇ। ਤੁਹਾਡਾ ਵਹਿਮ ਦੂਰ ਕਰ ਦਿਆਂਗੇ। ਅਸੀਂ ਆਪਣੇ ਜਾਬਤੇ ਦੇ ਵਿੱਚ, ਅਨੁਸ਼ਾਸਨ ਦੇ ਵਿੱਚ ਇਹ ਪ੍ਰੋਟੈਸਟ ਕਰ ਰਹੇ ਹਾਂ। ਸਾਡਾ ਫੰਡਾਮੈਂਟਲ ਰਾਈਟ ਹੈ, ਇਹ ਦੇਸ਼ ਦਾ ਸੰਵਿਧਾਨ ਸਾਨੂੰ ਰਾਈਟ ਦਿੰਦਾਗਾ। ਅਗਰ ਚੰਡੀਗੜ੍ਹ ਪੁਲਿਸ ਦਾ ਮਨ ਦੇ ਵਿੱਚ ਕੋਈ ਵਹਿਮ ਹੈ ਤੇ ਆਪਣੇ ਵਹਿਮ ਨੂੰ ਕੱਢ ਲਵੇ। ਅਸੀਂ ਪੁਲਿਸ ਦੀ ਗੁੰਡਾਗਰਦੀ ਨਹੀਂ ਚੱਲਣ ਦੇਵਾਂਗੇ।
ਔਰ ਆਪਾਂ ਨਹੀਂ ਕਰਨੀ।
ਸੋਨਿਹਾ। ਸਤਿ ਸ੍ਰੀ ਅਕਾਲ।
ਮੇਰੇ ਭਰਾ ਇੱਥੇ ਬੈਠੇ ਆ, ਮੇਰੀਆਂ ਭੈਣਾਂ ਇੱਥੇ ਬੈਠੀਆਂ, ਸਾਰੇ ਦੋਸਤ ਇੱਥੇ ਬੈਠੇ ਆ। ਦੋਸਤੋ, ਤਕੜੇ ਹੋ ਕੇ, ਇਹ ਲੜਾਈ ਕੰਧ ਤੇ ਲਿਖੀ ਹੋਈ ਹੈ ਕਿ ਆਪਾਂ ਜਿੱਤਣ ਜਾ ਰਹੇ ਹਾਂ। ਤੇ ਪੁਲਿਸ ਨੂੰ ਵੀ ਅਸੀਂ ਕਹਿ ਦਿੰਦੇ ਆ ਕਿ ਤੁਹਾਡੇ ਨਿਆਣੇ ਵੀ ਇੱਥੇ ਪੜ੍ਹਦੇ ਆ, ਇਹ ਲੜਾਈ ਤੁਹਾਡੇ ਨਿਆਣਿਆਂ ਵਾਸਤੇ ਹੈ। ਜਿਹੜੇ ਹਵਲਦਾਰ ਇੱਥੇ ਖੜੇ ਆ, ਤੁਹਾਡੇ ਨਿਆਣੇ ਕੱਲ ਨੂੰ ਇੱਥੇ ਸਸਤੀ ਪੜ੍ਹਾਈ ਲੈ ਸਕਣ, ਇਹ ਲੜਾਈ ਉਸ ਚੀਜ਼ ਵਾਸਤੇ ਲੜੀ ਜਾ ਰਹੀ ਹੈ। ਕੱਲ ਨੂੰ ਤੁਹਾਡੇ ਬੱਚੇ ਇੱਥੇ ਪੜ੍ਹ ਸਕਣ, ਇਹ ਲੜਾਈ ਉਸ ਲਈ ਲੜੀ ਜਾ ਰਹੀ ਹੈ ਕਿ chandigarh police ਸਾਡੇ ਨਾਲ ਕੋਆਪਰੇਟ ਕਰੇ, ਸਾਡੇ ਨਾਲ ਸੰਘਰਸ਼ ਨਾ ਕਰੇ।
ਲੜਾਂਗੇ, ਜਿੱਤਾਂਗੇ, ਲੜਾਂਗੇ, ਜਿੱਤਾਂਗੇ।
ਬਹੁਤ ਸਾਰੇ ਫੋਨ ਆਏ ਹੁਣ ਕਹਿੰਦੇ ਜੀ ਉੱਥੇ ਮੁੰਡਿਆਂ ਨੇ ਗਾਹ ਪਾਇਆ ਹੋਇਆ। ਮੈਂ ਸਿਰਫ ਦੱਸਣੇ ਆਇਆ, ਸਾਡੀਆਂ ਬੱਚੀਆਂ ਜਾਂ ਕਹ ਲਓ ਭੈਣਾਂ ਮੇਰੀਆਂ ਛੋਟੀਆਂ ਖੜੇ ਨੇ, ਅਸੀਂ ਕੋਈ ਗਾਹ ਨਹੀਂ ਪਾਇਆ, ਅਸੀਂ ਹੱਕ ਲਈ ਆਏ ਆ। ਸਾਡੇ ਮੁੰਡਿਆਂ ਨੂੰ, ਸਾਡੇ ਬੱਚਿਆਂ ਨੂੰ ਅੰਦਰ ਨਹੀਂ ਆਉਣ ਦੇ ਰਹੇ ਸੀ, ਆ ਕੇ ਆਪਾਂ ਬਹਿ ਗਏ। ਹੁਣ ਸਾਡੇ 5 ਬੰਦੇ ਚੌਂਕੀ 'ਚ ਬੁਲਾਇਆ ਉਹਨਾਂ ਨੇ, ਉਹ ਗੱਲ ਕਰਨ ਗਏ ਨੇ। ਸਾਡਾ ਇੱਕੋ ਹੀ ਕਾਰਨ ਹੈ, ਜੋ ਨਾਰੇ ਲੱਗ ਰਹੇ ਸੀ ਹੁਣ ਬਾਅਦ 'ਚ ਵੀ ਲੱਗਣਗੇ, ਇਹ ਤੋਂ ਬਾਅਦ ਵੀ ਤੁਸੀਂ ਵੇਖ ਰਹੇ ਹੋ ਅਸੀਂ ਜਾਪ ਵੀ ਕਰਨਾ। ਅਸੀਂ ਇੱਕੋ ਗੱਲ ਕਹਿ ਰਹੇ ਹਾਂ ਕਿ university ਸਾਡੀ ਹੈ, ਸਾਡੀ ਰਹਿਣ ਦਿਓ। ਜੇ ਤੁਸੀਂ ਖੋਹਣ ਦੀ ਕੋਸ਼ਿਸ਼ ਕਰੋਗੇ ਤਾਂ ਖੋਹਣ ਨਹੀਂ ਦੇਣੀ ਆਪਾਂ। ਔਰ ਇਹੀ ਗੱਲ ਅਸੀਂ ਕੱਲ ਕਰਨੀ ਹੈ। ਮੈਂ ਸਿਰਫ ਪੂਰੇ ਮੀਡੀਆ ਨੂੰ, punjabi ਜਗਤ ਨੂੰ ਔਰ ਦੇਸ਼ ਨੂੰ ਦੱਸਣਾ ਚਾਹੁੰਦਾ ਕਿ ਸਭ ਜਾਬਤੇ 'ਚ ਨੇ, ਸਭ ਆਪਦੇ ਹੱਕ ਦੀ ਗੱਲ ਕਰ ਰਹੇ ਨੇ। ਅਸੀਂ ਕੋਈ ਧੱਕਾ ਨਹੀਂ ਕਰ ਰਹੇ, ਕੋਈ ਲਾਅ ਐਂਡ ਆਰਡਰ ਨਹੀਂ ਤੋੜ ਰਹੇ। ਇਹ ਤੋੜਨਗੇ, ਸਾਡੇ ਸਿਰ ਪਾਉਣਗੇ, ਤਾਂ ਅਸੀਂ ਤੁਹਾਨੂੰ ਆਹ ਗੱਲ ਦੱਸ ਰਹੇ। ਅਸੀਂ ਆਪ ਦੀ ਗੱਲ ਕਰ ਰਹੇ ਹਾਂ, ਅਸੀਂ ਆਪ ਦੀ university ਦੀ ਆਜ਼ਾਦੀ ਦੀ ਗੱਲ ਕਰ ਰਹੇ ਹਾਂ ਕਿ ਸਾਡੀ university ਗੁਲਾਮ ਨਾ ਬਣਾਈ ਜਾਵੇ, ਉਹ ਜਿਵੇਂ ਸੀ ਉਹ ਸਟੇਟਸ ਰਵੇ। ਤੇ 4 ਬੰਦੇ ਸਾਡੇ ਜਿਹੜੇ ਕੌਂਸਲ ਦੇ ਹੁੰਦੇ ਨੇ, ਉਹਨਾਂ ਨੂੰ ਜਿਹੜੇ ਨੋਮੀਨੇਟਡ 36 ਬੰਦੇ ਨੇ ਉਹਨਾਂ 'ਚ ਐਡ ਕੀਤਾ ਜਾਵੇ, 4 ਉਹ ਵੀ ਗਿਣੇ ਜਾਣ। ਮਨਜ਼ੂਰ ਆ ਸਾਰਿਆਂ ਨੂੰ ਇਹ ਗੱਲ?
ਮਨਜ਼ੂਰ ਆ ਜੀ।
ਮੈਂ ਇੱਕ ਮੇਰੀ ਬੇਨਤੀ ਮੰਨਿਓ, ਜੇ ਜਾਬਤੇ 'ਚ ਰਹਿਣਾ, ਕੁਝ ਵੀ ਗੱਲ ਇਹੋ ਜਿਹੀ ਨਹੀਂ ਕਰਨੀ ਜਿਹਦੇ ਨਾਲ ਕੋਈ ਮਸਲਾ ਹੋਵੇ, ਕਿਉਂਕਿ ਇਹਨਾਂ ਦੀ ਕੋਸ਼ਿਸ਼ ਹੈ ਕਿ ਆਪਣਾ ਹੱਕੀ ਸੰਘਰਸ਼ ਉਹਨੂੰ ਇਹ ਲਾਅ ਐਂਡ ਆਰਡਰ ਦਾ ਮਸਲਾ ਬਣਾ ਦੇਣ। ਇਹ ਨਹੀਂ ਬਣਾਉਣਾ ਆਪਣਾ। ਫਿਰ ਆਪਣੇ ਬੰਦੇ ਫੜੇ ਜਾਣ, ਫਿਰ ਕਹਿਣਗੇ ਵੇਖੋ ਜੀ ਮੁੰਡੇ ਆ ਹਿੰਸਾ ਕਰਤੀ, ਹੁਣ ਆਪਾਂ ਉਹਨਾਂ ਨੂੰ ਛਡਾਉਣ ਤੇ ਲੱਗ ਜਾਈਏ। ਆਪਾਂ ਆਪਦਾ ਏਮ ਸਿੱਧਾ ਰੱਖਣਾ। ਔਰ ਮੈਂ ਬਾਕੀਆਂ ਨੂੰ ਵੀ ਦੱਸ ਦਿਆਂ, ਪੁਲਿਸ ਨੂੰ ਵੀ ਕਹਿ ਦਿਆਂ, ਸਾਡਾ ਨਾ ਕੋਈ ਇਰਾਦਾ ਸੀ ਨਾ ਹੈ। ਜੇ ਕੁਝ ਕੀਤਾ ਤਾਂ ਉਹਦੇ ਜ਼ਿੰਮੇਦਾਰ ਤੁਸੀਂ ਹੋਵੋਗੇ, ਆ chandigarh ਪ੍ਰਸ਼ਾਸਨ ਹੋਊਗਾ, ਜਾਂ punjab ਤੋਂ ਆਉਂਦੇ ਲੋਕਾਂ ਨੂੰ ਰੋਕਿਆ ਤਾਂ ਸਾਡਾ ਮੁੱਖ ਮੰਤਰੀ ਹੋਊਗਾ। ਬੀ ਕੇਅਰਫੁਲ, ਅਸੀਂ ਦੱਸ ਰਹੇ ਹਾਂ ਇੱਥੇ ਬਹਿ ਕੇ, ਇਹ ਉਹ ਲੋਕ ਨੇ ਜਿਹੜੇ ਤਕਦੀਰਾਂ ਬਦਲਦੇ ਨੇ ਦੇਸ਼ਾਂ ਦੀਆਂ ਤੇ ਪ੍ਰਦੇਸ਼ਾਂ ਦੀਆਂ ਤੇ ਕੌਮਾਂ ਦੀਆਂ। ਖਬਰਦਾਰ ਰਹੋ ਜੇ ਕਿਸੇ ਨੇ ਕੋਈ ਵੀ ਹੋਰ ਕਿਸੇ ਨੇ ਗਲਤ ਹਰਕਤ ਕੀਤੀ ਤੇ ਸਾਡੇ ਤੇ ਪਾਉਣ ਦੀ ਕੋਸ਼ਿਸ਼ ਕੀਤੀ, ਅਸੀਂ ਜ਼ਾਬਤੇ 'ਚ ਹੈ।